ਵੋਟਾਂ ਸੰਬੰਧੀ, ਚੋਣ ਚੋਣਾਂ ਸੰਬੰਧੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੇ ਬੱਚੇ ਆ, ਜਿਹੜੇ ਉਹ ਸਤਾਰਾਂ ਅਠਾਰਾਂ ਸਾਲ ਦੇ ਹੋ ਗਏ, ਜਿਨ੍ਹਾਂ ਨੇ ਅੱਜ ਜਾਂ ਕੱਲ੍ਹ ਵੋਟ ਪ੍ਰਣਾਲੀ ਦਾ ਹਿੱਸਾ ਬਣਨਾ ਹੈ, ਉਹਨਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ, ਉਹਨਾਂ ਦੇ ਫਰਜ਼ਾਂ ਪ੍ਰਤੀ ਜਾਗਰੂਕ ਕਰਨਾ ਇਹ ਸਵੀਪ ਦਾ ਮਤਲਬ ਹੈ। ਇਹਦੇ ਤਹਿਤ ਪਿਛਲੀ ਵਾਰ ਵੀ ਆਪਾਂ ਨੇ ਮਹਿੰਦੀ ਦੇ ਮੁਕਾਬਲੇ ਕਰਾਏ, ਰੰਗੋਲੀ ਦੇ ਕਰਾਏ, ਪੋਸਟਰ ਮੁਕਾਬਲੇ ਕਰਾਏ, ਸਲੋਗਨ ਮੁਕਾਬਲੇ ਕਰਾਏ, ਭਾਸ਼ਣ ਮੁਕਾਬਲੇ ਕਰਾਏ, ਕਵਿਤਾ ਮੁਕਾਬਲੇ ਕਰਾਏ, ਅਲੱਗ ਅਲੱਗ ਤਰ੍ਹਾਂ ਦੇ ਮੁਕਾਬਲੇ ਜਿਹੜੇ ਆਪਾਂ ਕਰਵਾਏ। ਚੋਣ ਕਮਿਸ਼ਨ ਇਹ ਚਾਹੁੰਦਾ ਹੈ ਕਿ ਸਕੂਲਾਂ ਵਿੱਚ, ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਜਿਹੜੇ ਬੱਚੇ ਆ, ਉਹਨਾਂ ਨੂੰ ਹਰ ਤਰੀਕੇ ਨਾਲ ਜਾਗਰੂਕ ਕਰਿਆ ਜਾਵੇ।